ਅਰੋੜਾ ਕਲਾਸਿਸ ਦੇ ਬ੍ਰਾਂਡ ਅੰਬੈਸਡਰ ਗੁਰਪ੍ਰੀਤ ਘੁੱਗੀ ਜੀ ਦਾ ਬਠਿੰਡਾ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਆਓ ਆਪਾਂ ਗੁਰਪ੍ਰੀਤ ਘੁੱਗੀ ਜੀ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ।
ਜੀ ਸਾਰਿਆਂ ਨੂੰ, ਮੇਰਾ ਨਾਮ ਵਿਕਾਸ ਨੇਬ ਹੈ ਔਰ ਅੱਜ ਮੈਂ ਬਠਿੰਡਾ ਵਿੱਚ ਆਇਆ ਔਰ ਆ ਕੇ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਅਰੋੜਾ ਕਲਾਸਿਸ ਦੇ ਜਿਹੜੇ ਗੁਰੂਕੁਲ ਇੱਥੇ ਸ਼ੁਰੂ ਹੋ ਰਿਹਾ ਹੈ, ਉਹਦੇ ਬਾਰੇ ਮੈਂ ਆਇਆ ਔਰ ਇੱਥੇ ਇੱਕ ਐਡ ਦੇ ਵਿੱਚ ਮੈਂ ਇੱਕ ਕਰੈਕਟਰ ਕਰ ਰਿਹਾ। ਬੇਸਿਕਲੀ ਮੈਂ ਇੱਕ ਆਰਟਿਸਟ ਹਾਂ, ਸੀਰੀਅਲਸ 'ਚ ਕੰਮ ਕੀਤਾ ਹੈ, ਵੈਬ ਸੀਰੀਜ਼ 'ਚ ਕੰਮ ਕੀਤਾ ਹੈ ਔਰ ਅੱਜ ਬਠਿੰਡਾ ਆ ਕੇ ਬੜੀ ਖੁਸ਼ੀ ਹੋ ਰਹੀ ਹੈ ਕਿ ਇੱਕ ਇਹੋ ਜਿਹੇ ਕੈਂਪਸ ਵਿੱਚ ਆਇਆ ਜਿਹੜਾ ਆਪਣੇ ਆਪ 'ਚ ਇੱਕ ਯੂਨੀਕ ਹੈ, ਪੂਰੇ ਪੰਜਾਬ 'ਚ ਇਸ ਤਰ੍ਹਾਂ ਦਾ ਕੈਂਪਸ ਨਹੀਂ ਹੈਗਾ। ਔਰ ਇੱਥੇ ਮੈਂ ਇੱਕ ਪੇਰੈਂਟਸ ਦਾ ਰੋਲ ਕਰ ਰਿਹਾ ਕਿ ਜਿਸ ਤਰ੍ਹਾਂ ਮੇਰਾ ਬੱਚੇ ਨੂੰ ਸਮਝ ਨਹੀਂ ਆ ਰਹੀ ਪਲੱਸ ਟੂ ਤੋਂ ਬਾਅਦ ਕੀ ਕਰੇ, ਤੇ ਉਹ ਅਰੋੜਾ ਕਲਾਸਿਸ ਵਾਲੇ ਗਾਈਡ ਕਰ ਰਹੇ ਆ। Thank you.
Good ਨੇਮ ਕੀ ਨਾਮ ਹੈ?
ਮੇਰਾ ਨਾਮ ਵਿਕਾਸ ਨੇਬ ਹੈ ਜੀ।
ਜਾਨ ਲੱਗੀ ਦੀ ਮੀਡੀਆ ਵਾਲੇ।
ਠੀਕ ਠਾਕ ਹੋ ਸਰ ਸਾਰੇ?
ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਬਹੁਤ ਅੱਜ ਪਹੁੰਚੇ ਹੋ ਤੁਸੀਂ ਤੇ ਬ੍ਰਾਂਡ ਐਂਬੈਸਡਰ ਵੀ ਹੋ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਬਸ ਮੈਂ ਇਹਨਾਂ ਨਾਲ ਮੇਰਾ ਅੱਜ ਹੀ ਸਾਡਾ ਕੋਲੈਬੋਰੇਸ਼ਨ ਸ਼ੁਰੂ ਹੋਇਆ ਜੀ ਔਰ ਇਹ ਬਹੁਤ ਮੈਨੂੰ ਮੇਰਾ ਐਡ ਕਰਨ ਦਾ ਜ਼ਿਆਦਾ ਮਕਸਦ ਇਹ ਹੈ ਕਿ ਮੈਂ ਵੈਸੇ ਵੀ ਕਦੇ ਇਮੀਗ੍ਰੇਸ਼ਨ ਦੀ ਐਡ ਨਹੀਂ ਕਰਦਾ ਜਾਂ ਹੋਰ ਚੀਜ਼ਾਂ ਦੀ ਮੈਂ ਐਡ ਨਹੀਂ ਕਰਦਾ, ਪਰ ਜੋ ਇਹ ਕੰਮ ਕਰ ਰਹੇ ਨੇ ਉਹ ਮੇਰੇ ਮਨ ਦੀ ਖੁਸ਼ੀ ਦਾ ਕੰਮ ਹੈ ਕਿ ਬੱਚਿਆਂ ਨੂੰ ਰਾਹ ਪਾਉਣਾ, ਉਹਨਾਂ ਨੂੰ ਕਹਿਣਾ ਕਿ ਆਪਣੇ ਦੇਸ਼ ਵਿੱਚ ਰਹਿ ਕੇ ਮਿਹਨਤ ਕਰਕੇ ਸਰਕਾਰੀ ਨੌਕਰੀਆਂ ਅਚੀਵ ਕਰੋ। ਅੱਜ ਸਾਡਾ ਯੂਥ ਜਿਹੜਾ ਹੈ, ਮੈਂ ਪਰਸਨਲੀ ਇਹ ਸਮਝਦਾ ਕਿ ਉਹ ਇਸੇ ਚੀਜ਼ ਨੂੰ ਲੈਕ ਕਰ ਰਿਹਾ ਕਿ ਉਹ ਪੜ੍ਹਾਈ ਦੇ ਨਾਂ ਤੇ ਮਿਹਨਤ ਕਰਨੀ ਘਟਾ ਗਿਆ। ਉਹਨੂੰ ਇਹ ਨਹੀਂ ਪਤਾ ਕਿ ਸਰਕਾਰੀ ਨੌਕਰੀਆਂ ਕਦੋਂ ਨਿਕਲਦੀਆਂ, ਕਿੱਥੇ ਨਿਕਲਦੀਆਂ ਤੇ ਕਿਵੇਂ ਅਚੀਵ ਕਰੀਦੀਆਂ। ਸੋ ਮੈਨੂੰ ਲੱਗਦਾ ਕਿ ਇੱਕ ਅਲੱਗ ਤਰ੍ਹਾਂ ਦੀ ਇਹਨਾਂ ਦੀ ਕੋਸ਼ਿਸ਼ ਹੈ ਅਰੋੜਾ ਕਲਾਸਿਸ ਦੀ ਔਰ ਮੈਨੂੰ ਖੁਸ਼ੀ ਹੈ ਇਹਨਾਂ ਦੇ ਨਾਲ ਅਹ, ਕੰਮ ਕਰਕੇ।
ਗੁਰਪ੍ਰੀਤ ਜੀ, ਪੀਆਰ ਹੋ ਕੇ ਵੀ ਵਾਪਸ ਆਪਣੇ ਪੰਜਾਬ ਆ ਰਹੇ ਆ, ਦੁਬਾਰੇ ਦਾਖਲਾ ਲੈ ਰਹੇ ਆ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਤੁਸੀਂ ਮੇਰੇ ਕਈ ਵਾਰੀ ਦੇਖਿਆ ਹੋਣਾ, ਮੈਂ ਸਟੇਜ ਤੋਂ ਵੀ ਕਹਿਣਾ ਹੁੰਦਾ ਕਿ ਮ- ਬੱਚੇ ਬਹੁਤ ਕੀਮਤੀ ਚੀਜ਼ ਨੇ, ਇਹ ਫਾਲਤੂ ਨਹੀਂ। ਤੁਸੀਂ ਮੰਨਤਾਂ ਮੰਨ ਮੰਨ ਕੇ ਲਏ ਲੋਕਾਂ ਕੋਲੋਂ ਧੀ ਪੁੱਤ, ਆਪਾਂ ਆਪਣੇ ਕੋਲ ਫਾਲਤੂ ਪਏ ਨੇ ਕਿ ਅਸੀਂ ਕਿਸੇ ਹੋਰ ਮੁਲਕ ਦੇ ਵਿੱਚ ਇਹਨਾਂ ਨੂੰ ਉੱਥੇ ਭੇਜ ਦਈਏ, ਸੁੱਟ ਦਈਏ, ਪਲੱਸ ਟੂ ਤੋਂ ਬਾਅਦ ਵੀ ਜਾਓ ਉੱਥੇ ਜਾ ਕੇ ਲੇਬਰ ਕਰੋ, ਉੱਥੇ ਜਾ ਕੇ ਵਕਤ ਦੇ ਥਪੇੜੇ ਖਾਓ। ਇੱਥੇ ਜੋ ਮਾਂ-ਬਾਪ ਕੋਲ, ਵੱਡਿਆਂ ਚਾਚਿਆਂ ਤਾਇਆਂ ਕੋਲ, ਗਲੀ ਗੁਆਂਢ 'ਚ ਰਹਿ ਕੇ ਬੱਚੇ ਜੋ ਲਿਆਕਤ ਸਿੱਖ ਸਕਦੇ ਨੇ, ਜੋ ਆਪਣਾ ਫਿਊਚਰ ਬਣਾ ਸਕਦੇ ਨੇ, ਉੱਥੇ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਉੱਥੇ ਅੱਜ ਐਡੀ ਜ਼ਿਆਦਾ ਸਟਰਗਲ ਸ਼ੁਰੂ ਹੋ ਚੁੱਕੀ ਹੈ ਜ਼ਿੰਦਗੀ ਨੂੰ ਲੈ ਕੇ। ਮੈਨੂੰ ਬਹੁਤ ਖੁਸ਼ੀ ਹੈ ਜਿਹੜੇ ਬੱਚੇ ਆ ਰਹੇ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ ਔਰ ਕਹਿੰਦਾ, ਬੱਚਿਓ ਕੋਈ ਨਹੀਂ, ਦੋ ਘੱਟ ਖਾ ਲਾਂਗੇ, ਘਰੇ ਬਹਿ ਕੇ ਖਾਵਾਂਗੇ। ਔਰ ਮੈਂ ਪੇਰੈਂਟਸ ਨੂੰ ਵੀ ਕਹਿੰਦਾ ਕਿ ਤੁਹਾਡੇ ਬੱਚੇ ਤੁਹਾਡੇ ਤੋਂ ਵੀ ਡਰਦੇ ਨੇ ਕਈ ਵਾਰੀ ਕਿ ਜੇ ਮਾਂ ਪਿਓ ਨੂੰ ਮੈਂ ਕਹਿਤਾ ਮੈਂ ਵਾਪਸ ਆਣਾ ਤੇ ਮੇਰੇ ਮਾਂ ਪਿਓ ਲੜ ਨਾ ਪੈਣ, ਮੈਨੂੰ ਗਾਲਾਂ ਨਾ ਕੱਢਣ, ਵਾਪਸ ਗਏ ਨੂੰ ਕੁੱਟਣ ਨਾ ਜਾਂ ਅਹ, ਉਹਨਾਂ ਨੂੰ ਕੁਝ ਹੋ ਨਾ ਜਾਵੇ, ਦਿਲ ਨੂੰ ਨਾ ਲਾ ਲੈਣ। ਬੱਚੇ ਖੌਫ ਖਾਂਦੇ ਨੇ। ਵੱਡਾ ਦਿਲ ਕਰੋ। ਮਾਂ-ਬਾਪ ਨੂੰ ਮੈਂ ਕਹਿੰਦਾ, ਤੁਹਾਡਾ ਬੱਚਾ ਉੱਥੇ ਦੁਖੀ ਹੈ, ਨਹੀਂ ਸੈਟੀਸਫਾਈਡ ਲਾਈਫ ਤੋਂ, ਉਹਨੂੰ ਪਿਆਰ ਨਾਲ ਪੁਚਕਾਰ ਕੇ, ਜੱਫੀ ਪਾ ਕੇ ਕਹੋ, ਪੁੱਤ ਆ ਜਾ, ਕੋਈ ਨਹੀਂ, ਤੇਰੇ ਮਾਂ ਪਿਓ ਬੈਠੇ ਨੇ ਇੱਥੇ, ਅਸੀਂ ਬੈਠੇ ਹਾਂ, ਆਪਣੇ ਘਰ ਬਹਿ ਕੇ ਅਸੀਂ ਖਾਵਾਂਗੇ। ਔਰ ਬੱਚੇ ਵੀ ਇੰਨਾ ਕਰੇਜ ਇਹਨਾਂ 'ਚ ਹੋਣਾ ਚਾਹੀਦਾ ਕਿ ਜੇ ਤੁਹਾਡੇ ਦਿਲ 'ਚ ਹੈਗਾ ਕਿ ਆਪਣੇ ਪੇਰੈਂਟਸ ਨਾਲ ਗੱਲ ਕਰਨੀ ਹੈ ਤਾਂ ਜ਼ਰੂਰ ਕਰਕੇ ਦੇਖੋ। ਦਿਲ 'ਚ ਨਾ ਰੱਖ ਲਿਓ ਕਿ ਮੈਂ ਮੰਮੀ ਪਾਪਾ ਨਾਲ ਗੱਲ ਨਹੀਂ ਕੀਤੀ ਤੇ ਮੈਂ ਸਟ੍ਰੈਸ ਵਿੱਚ ਹੀ ਜ਼ਿੰਦਗੀ ਕੱਟਤੀ। ਇੱਕ ਵਾਰੀ ਕਹਿ ਕੇ ਦੇਖੋ, ਤੁਹਾਡੇ ਹੋ ਸਕਦਾ ਪੇਰੈਂਟਸ ਤੁਹਾਨੂੰ ਆਪ ਹੀ ਕਹਿਣ, ਪੁੱਤ ਆ ਜਾ। ਸੋ ਦੋਵੇਂ ਪਾਸਿਓਂ ਵੱਡਾ ਦਿਲ ਕਰਕੇ ਗੱਲ ਕਰਨ ਦੀ ਲੋੜ ਹੈ।
ਕਿਵੇਂ?
ਤਾਂ ਕਿ ਅੱਜ ਭਾਜੀ ਆਏ ਨੇ, ਬ੍ਰਾਂਡ ਐਂਬੈਸਡਰ ਬਣਾਇਆ। ਮੈਂ ਲਾਸਟ ਵਿੱਚ ਇਹੀ ਕਹਾਂਗਾ ਕਿ ਬ੍ਰਾਂਡ ਐਂਬੈਸਡਰ ਬਣਾਉਣਾ ਤੇ ਇੱਕ ਬਹਾਨਾ ਹੈ। ਅਸੀਂ ਸਾਰੇ ਧਰਮਾਂ ਨੂੰ ਆਪਸ ਤੇ ਮਿਲਾਣਾ, ਅਸੀਂ ਸਾਰੇ ਧਰਮਾਂ ਨੂੰ ਆਪਸ ਮਿਲਾਣਾ। Thank you so much.
ਥੋੜਾ ਸਾ ਦੋ ਸ਼ਬਦ ਤੁਸੀਂ ਕੀ ਕਹਿਣਾ ਚਾਹੋਗੇ?
ਅਹ ਬਸ ਇਹੀ ਕਹਿਣਾ ਚਾਹਾਂਗੇ ਕਿ ਗੁਰਪ੍ਰੀਤ ਘੁੱਗੀ ਜੀ ਜਿਹੜੇ ਅੱਜ ਆਏ ਹੈ ਤੇ ਸਾਡੀ ਯਾਨੀ ਟੀਮ 'ਚ ਇੱਕ ਨਵੀਂ ਐਨਰਜੀ ਆ ਚੁੱਕੀ ਹੈ। ਤੇ ਜਿਵੇਂ ਭਾਜੀ ਨੇ ਕਿਹਾ ਵੀ ਬੱਚਿਆਂ ਨੂੰ ਬਾਹਰ ਜਾਣ ਦੀ ਬਜਾਏ ਤੁਸੀਂ ਇੱਥੇ ਹੀ ਰਹਿ ਕੇ ਮਾਪਿਓ ਕੋਲ ਰਹੋ, ਵੀ ਘੱਟ ਆਪਾਂ ਰੁੱਖੀ ਰੋਟੀ ਖਾ ਲਾਂਗੇ, ਭਾਵੇਂ ਘੱਟ ਪੈਸੇ ਕਮਾ ਲਾਂਗੇ, ਲੇਕਿਨ ਆਪਦੇ ਮਾਪਿਓ ਤੋਂ ਉਹ ਸੁਪਨਾ ਅਸੀਂ ਉਹਨਾਂ ਦਾ ਅਸੀਂ ਪੂਰਾ ਕਰਨਾ ਹੈ, ਕਿਉਂਕਿ ਸਾਡੀ ਟੈਗਲਾਈਨ ਹੀ ਇਹੀ ਹੈ, ਹੁਣ ਹਰ ਪੰਜਾਬੀ ਲੱਗੂਗਾ ਸਰਕਾਰੀ ਨੌਕਰੀ, ਠੀਕ ਹੈ ਜੀ। ਤੇ ਉਹ ਜੇ ਨੌਕਰੀ ਲੱਗੂਗਾ ਤੇ ਉਹ ਆਪਦੇ ਮਾਪਿਓ ਕੋਲ ਰਹੂਗਾ, ਹੈਨਾ, ਫੋਰਨ 'ਚ ਨਹੀਂ ਜਾਏਗਾ, ਠੀਕ ਹੈ।
ਇਹ ਬਹੁਤ
ਸਰ, ਕੀ ਨਾਮ ਹੈ ਤੁਹਾਡਾ?
ਅਹ ਮੇਰਾ ਨਾਮ ਆਰ ਕੇ ਅਰੋੜਾ ਹੈ।
ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਤੇ ਅਰੋੜਾ ਕਲਾਸਿਸ ਦਾ ਮੈਂ ਫਾਊਂਡਰ ਹਾਂ। ਤੇ ਅੱਜ ਅਹ, ਗੁਰਪ੍ਰੀਤ ਘੁੱਗੀ ਜੀ ਸਾਡੇ ਕੋਲ ਇੱਥੇ ਉਹਨਾਂ ਨੇ ਵਿਜ਼ਿਟ ਕੀਤੀ ਹੈ, ਸਾਡੇ ਬ੍ਰਾਂਡ ਐਂਬੈਸਡਰ ਬਣੇ ਹੈ। ਤੇ ਹੁਣ ਦੁੱਗਣੇ ਜੋਸ਼ ਨਾਲ ਯਾਨੀ ਅੱਗੇ ਵਧਾਂਗੇ। ਸੁਪਨਾ ਹੈ ਵੀ ਹੁਣ ਹਰ ਪੰਜਾਬੀ ਅਹ, ਸਰਕਾਰੀ ਨੌਕਰੀ ਲੱਗੇ ਤੇ ਉਹ ਸੁਪਨੇ ਨੂੰ ਅਸੀਂ ਗੁਰਪ੍ਰੀਤ ਘੁੱਗੀ ਜੀ ਭਾਜੀ ਨਾਲ ਮਿਲ ਕੇ ਸਾਕਾਰ ਕਰਾਂਗੇ।